ਗੁਰੂ ਸਾਹਿਬਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਅੱਜ ਅਸੀਂ ਵਿਚਾਰ ਕਰਾਂਗੇ ਸਿੱਖ ਕੌਣ ਹੈ। ਸੋ ਗੁਰੂ ਪਿਆਰਿਓ, ਜਦੋਂ ਵੀ ਇੱਕ ਨਵ ਜੰਮਿਆ ਬੱਚਾ ਪੈਦਾ ਹੁੰਦਾ ਹੈ, ਉਹ ਸਿੱਖ ਰੂਪ ਵਿੱਚ ਪ੍ਰਗਟ ਹੁੰਦਾ ਹੈ, ਸਿੱਖਿਆਰਥੀ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ, ਕਿਉਂਕਿ ਮਾਲਕ ਵੱਲੋਂ ਇੱਕ ਖੇਡ ਰਚੀ ਗਈ ਹੈ। ਮਾਲਕ ਇਸ ਖੇਡ ਦੇ ਵਿੱਚ ਭੁਆਲੀ ਦੇ ਕੇ ਮਨ ਨੂੰ ਛੱਡਦਾ ਹੈ, ਜਿਹਦੇ ਪਾਰੋਂ ਮਹਾਰਾਜ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਦੀਪ ਭੁਆਰੀ ਪੁਰਖ ਵਿਧਾਤੇ ਬਹੁਰ ਬਹੁਰ ਜਨਮਾਂਦੇ। ਜਦੋਂ ਮਨ ਨੂੰ ਭੁਆਲੀ ਦੇ ਕੇ ਛੱਡਿਆ ਜਾਂਦਾ ਹੈ ਤਾਂ ਉਹ ਇਸ ਕਰਕੇ ਜੋ ਪੁਰਾਤਨ ਉਹ ਸਭ ਉਹ ਭੁੱਲਿਆ ਹੁੰਦਾ, ਨਵੇਂ ਸਿਰਿਓਂ ਉਹਦੀ ਖੇਡ ਚਲਾਈ ਜਾਂਦੀ ਹੈ। ਤਾਂ ਉਹ ਹਰੇਕ ਜੀਵ, ਪਹਿਲਾ ਗੁਰੂ ਉੱਥੇ ਉਹਦਾ ਮਾਂ ਵਾ, ਦੂਸਰਾ ਪਿਤਾ ਹੈ, ਫਿਰ ਟੀਚਰ ਆ ਜਾਂਦੇ ਆ, ਫਿਰ ਸਾਡੇ ਇਸ਼ਟ ਆ ਜਾਂਦੇ, ਸਾਡੇ ਗੁਰੂ। ਤੇ ਇੱਕ ਹਰੇਕ ਜੀਵ ਜਿਹੜਾ ਵਾ ਉਹ ਸਿੱਖ ਰੂਪ 'ਚ ਪ੍ਰਗਟ ਹੁੰਦਾ ਹੈ ਜਦੋਂ ਉਹਦਾ ਜਨਮ ਹੁੰਦਾ। ਉਸ ਤੋਂ ਬਾਅਦ ਜਦੋਂ ਗੁਰੂ ਦੀ ਸਿੱਖਿਆ ਨਾਲ ਜੁੜਦਾ, ਉਦੋਂ ਗੁਰਸਿੱਖ ਬਣਦਾ। ਤਾਂ ਮਹਾਰਾਜ ਕਹਿੰਦੇ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕਹਿੰਦੇ ਗੁਰੂ ਦੇ ਸਿੱਖੋ, ਤੁਸੀਂ ਗੁਰੂ ਦੀ ਸਿੱਖਿਆ ਤੇ ਚੱਲਣਾ, ਜੋ ਗੁਰੂ ਤੁਹਾਨੂੰ ਤੇ ਸਿੱਖਿਆ ਦਿੰਦਾ ਉਹਦੇ 'ਚ ਤੁਹਾਡਾ ਭਲਾ ਹੈ। ਤੇ ਆਮ ਤੌਰ ਤੇ ਅਸੀਂ ਸਾਰੇ ਜੀਵ ਕਹਿ ਦਿੰਦੇ ਆ, ਜਦੋਂ ਪੁੱਛਿਆ ਜਾਂਦਾ ਵੀ ਸਿੱਖ ਕਿਹਨੂੰ ਕਹਿੰਦੇ ਆ, ਅਸੀਂ ਕਹਿ ਦਿੰਦੇ ਹਾਂ ਸਿੱਖ ਉਹ ਆ ਜਿਹੜੇ ਸਿੱਖੀ ਨੂੰ ਧਾਰਨ ਕਰਦਾ। ਤੇ ਸਿੱਖੀ ਕੀ ਹੈ? ਉਹ ਜਦੋਂ ਅਸੀਂ ਗੁਰੂ ਸਾਹਿਬ ਨੂੰ ਪੁੱਛਿਆ ਤਾਂ ਮਹਾਰਾਜ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ। ਕਹਿੰਦੇ ਸਿੱਖੀ ਕੀ ਆ? ਸਿੱਖਿਆ, ਗੁਰੂ ਦੀ ਸਿੱਖਿਆ, ਗੁਰੂ ਦੀ ਵਿਚਾਰ। ਜੇ ਸਾਡੇ ਅੰਦਰ ਉਹ ਘਰ ਕਰ ਚੁੱਕੀ ਆ, ਅਸੀਂ ਉਹਦੀ ਚਲਾਈ ਹੋਈ ਚਾਲ ਤੇ ਚੱਲਦੇ ਆ, ਫਿਰ ਅਸੀਂ ਸਿੱਖ। ਹੁਣ ਗੁਰੂ ਦੀ ਚਲਾਈ ਹੋਈ ਚਾਲ ਜਿਹੜੀ ਗੁਰੂ ਦੀ ਰਹਿਤ ਆ, ਜੇ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਨੇ। ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਭਲਕੇ ਉੱਠ ਹਰ ਨਾਮ ਧਿਆਏ। ਇਹ ਅਸੀਂ ਹੁਣ ਚੈੱਕ ਕਰਨਾ ਕਿ ਅਸੀਂ ਇਹ ਕੰਮ ਕਰਦੇ ਹਾਂ। ਕਹਿੰਦੇ ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਅੱਗੇ ਫਰਮਾਉਂਦੇ, ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਕ ਪਾਪ ਦੋਖ ਲਹਿ ਜਾਵੈ। ਇੱਥੇ ਸਭ ਤੋਂ ਪਹਿਲਾਂ ਨਾਮ 'ਚ ਧਿਆਨ ਲਾਉਣ ਲਈ ਕਿਹਾ। ਅੰਤਰਗਤ ਮਹਾਰਾਜ ਫਰਮਾਨ ਕਰਦੇ ਹਨ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇੱਥੇ ਅੰਤਰਗਤ ਜਿਹੜਾ ਅੰਮ੍ਰਿਤਸਰ ਤੀਰਥ ਆ, ਉੱਥੇ ਇਸ਼ਨਾਨ ਕਰਨ ਦੀ ਗੱਲ ਕੀਤੀ, ਮਨ ਦੇ ਇਸ਼ਨਾਨ ਦੀ ਗੱਲ ਇੱਥੇ ਕੀਤੀ ਹੈ। ਇਹਦੇ ਪਰੋਂ ਅਸੀਂ ਪੜ੍ਹਦੇ ਹਾਂ ਅੰਤਰਗਤ ਤੀਰਥ ਮਲ ਨਹਾਓ, ਜਿਹਨੂੰ ਅਸੀਂ ਕਹਿੰਦੇ ਹਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੋਵੇ। ਜਿੱਥੇ ਸਾਡੇ ਮਨ ਤੇ ਲੱਗੀ ਮੈਲ ਉਤਰ ਜਾਂਦੀ ਹੈ, ਸਾਡਾ ਕਊਆ ਮਨ ਹੰਸ ਹੋ ਜਾਂਦਾ ਹੈ। ਉਹ ਅੰਤਰਗਤ ਜਿਹੜਾ ਸਾਡੇ ਅੰਦਰ ਤੀਰਥ ਹੈ, ਜਿਹਨੂੰ ਕਹਿੰਦੇ ਸੱਚ ਤਾਂ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ। ਉਸ ਤੀਰਥ ਦੀ ਇੱਥੇ ਉੱਥੇ ਨਹਾਉਣ ਦੀ ਗੱਲ ਕੀਤੀ ਹੈ, ਉਸ ਅੰਮ੍ਰਿਤਸਰ ਦੇ ਵਿੱਚ ਨਹਾਉਣ ਦੀ ਗੱਲ ਕੀਤੀ ਹੈ। ਫਿਰ ਇੱਥੇ ਇਸ਼ਨਾਨ ਕਰਨ ਤੋਂ ਬਾਅਦ ਕਹਿੰਦੇ ਫਿਰ ਜਦੋਂ ਇਸ ਦੇਸ਼ 'ਚ ਆਉਂਦਾ, ਉਹ ਜਪ ਕਰਦਾ ਹੈ। ਇਸ ਤਰ੍ਹਾਂ ਹਰੇਕ ਸਮੇਂ ਦੇ ਵਿੱਚ ਅਲੱਗ-ਅਲੱਗ ਮੰਤਰਾਂ ਦਾ ਜਾਪ ਹੋਇਆ, ਕਿਸੇ ਨੇ ਹਰ ਹਰ ਦਾ ਜਾਪ ਕੀਤਾ, ਕਿਸੇ ਨੇ ਰਾਮ ਰਾਮ ਦਾ ਕੀਤਾ। ਸਾਨੂੰ ਹੁਣ ਵਿਰਾਸਤ 'ਚ ਮਿਲਿਆ ਵਾਹਿਗੁਰੂ ਗੁਰਮੰਤਰ। ਇਸੇ ਤਰੀਕੇ ਨਾਲ ਕਹਿੰਦੇ ਉਹ ਉਹਨਾਂ ਨੇ ਸ਼ਬਦ ਲਿਖਤਾ, ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਕ ਪਾਪ ਦੋਖ ਲਹਿ ਜਾਵੈ, ਚੜ੍ਹੈ ਦਿਵਸ, ਤੇ ਕੀ ਦੱਸ ਰਹੇ ਨੇ? ਕਹਿੰਦੇ ਫਿਰ ਚੜ੍ਹੈ ਦਿਵਸ ਬਾਣੀ ਗਾਵੇ। ਚੜ੍ਹਿਆ ਦਿਨ ਕਦੋਂ ਹੁੰਦਾ, ਅਸੀਂ ਸਾਰੇ ਜਾਣੂ ਹਾਂ। ਕਿ ਅਸੀਂ ਇਹ ਚੈੱਕ ਕਰਨਾ ਕਿ ਅਸੀਂ ਇਹ ਸ਼ਾਰਟਕਟ ਤਾਂ ਨਹੀਂ ਮਾਰ ਰਹੇ, ਅਸੀਂ ਇਹ ਜੋ ਨਿਤਨੇਮ ਇੱਕ ਸਿੱਖ ਦੀ ਰਹਿਤ ਦੱਸੀ ਗਈ ਉਹਦੇ ਮੁਤਾਬਕ ਚੱਲ ਰਹੇ ਹਾਂ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਤੇ ਦਿਨਚਰੀਏ 'ਚ ਇੱਕ ਗੁਰਸਿੱਖ ਕੀ ਕਰਦਾ, ਉੱਠਦਿਆਂ ਬਹਿੰਦਿਆਂ ਹਰਨਾਮ ਧਿਆਏ, ਤੇ ਧਿਆਉਂਦਾ ਕਿੱਦਾਂ ਉਹ ਵੀ ਸਾਨੂੰ ਦੱਸ ਦਿੱਤਾ। ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਫਿਰ ਕਹਿੰਦੇ ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਹਿੰਦੇ ਅਸੀਂ ਉਹ ਗੁਰਸਿੱਖ ਦੀ ਧੂੜ ਮੰਗਦੇ ਹਾਂ। ਇਸ ਤਰੀਕੇ ਨਾਲ ਗੁਰਸਿੱਖ ਦੇ ਰੂਪ ਵਿੱਚ ਅਸੀਂ ਚੱਲਦੇ ਹਾਂ, ਗੁਰੂ ਦੀ ਰਾਹ ਤੇ ਚੱਲਦੇ ਹਾਂ। ਫਿਰ ਜਿਹੜਾ ਗੁਰਸਿੱਖ ਆ ਇਸ ਤਰੀਕੇ ਨਾਲ ਚੱਲਦਾ ਹੋਇਆ ਖਾਲਸ ਰੂਪ 'ਚ ਪ੍ਰਗਟ ਹੁੰਦਾ ਗੁਰੂ ਦੀ ਸਿੱਖਿਆ ਤੇ ਚੱਲ ਕੇ। ਖਾਲਸਾ ਬਣਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਗੁਰਸਿੱਖ ਬਣਨਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਗੁਰਸਿੱਖ ਬਣਾਂਗੇ, ਗੁਰੂ ਦੀ ਦੱਸੀ ਹੋਈ ਚਾਲ ਤੇ ਚੱਲਾਂਗੇ, ਫਿਰ ਹੀ ਅਸੀਂ ਜੋ ਆ ਸਾਡੇ ਅੰਦਰ ਉਹ ਜੋਤ ਪ੍ਰਗਟ ਹੋਏਗੀ ਜਿਹਦੇ ਪਾਰੋਂ ਅਸੀਂ ਪੜ੍ਹਦੇ ਹਾਂ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਣਈ। ਫਿਰ ਅਸੀਂ ਮਹਾਰਾਜ ਕਹਿੰਦੇ ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਸ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ ਪੇਵ। ਅਸੀਂ ਇੱਕ ਰੂਪ ਉਸ ਮਾਲਕ ਨਾਲ ਹੋ ਸਕਦੇ ਹਾਂ। ਉਧਰ ਭਾਈ ਨੰਦ ਲਾਲ ਜੀ ਗੁਰੂ ਸਾਹਿਬ ਦੇ ਗੁਰਸਿੱਖ ਸਮਝਾਉਣਾ ਕਰਦੇ ਆ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉਠ ਪ੍ਰਭਾਤ ਕਰੈ ਹਿਤ ਚੀਤ, ਵਾਹਿਗੁਰੂ ਪੁਨ ਮੰਤਰ ਹੈ ਜਾਪ, ਇਸ਼ਨਾਨ ਕਰੇ ਪੜੇ ਜਪ ਜਾਪ। ਸੋ ਗੁਰਮੁਖ ਪਿਆਰਿਓ, ਇਹਨਾਂ ਰਹਿਤਾਂ ਨੂੰ ਕਬੂਲਦੇ ਹੋਏ ਗੁਰੂ ਦੇ ਭਾਣੇ 'ਤੇ ਚੱਲਦੇ ਹੋਏ ਅਸੀਂ ਇੱਕ ਗੁਰਸਿੱਖ ਬਣ ਸਕਦੇ ਹਾਂ। ਇਹਨਾਂ ਰਹਿਤਾਂ ਦੇ ਵਿੱਚ ਚੱਲਦੇ ਹੋਏ, ਗੁਰੂ ਦੇ ਭਾਣੇ ਦੇ ਵਿੱਚ ਚੱਲਦੇ ਹੋਏ ਫਿਰ ਅਸੀਂ ਸਿੱਖ ਹਾਂ। ਕਹਿੰਦੇ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਫਿਰ ਉੱਥੇ ਸਾਨੂੰ ਗੁਰੂ ਸਾਹਿਬ ਵਡਿਆਈ ਵੀ ਬਖਸ਼ਿਸ਼ ਕਰਦੇ ਆ ਵੀ ਉਹ ਸਾਡਾ ਜਿਹੜਾ ਵਾ, ਮੈਂ ਉਹਦਾ ਚੇਲਾ, ਉਹ ਮੇਰਾ ਗੁਰੂ ਹੈ। ਇੱਕ ਵਡਿਆਈ ਬਖਸ਼ਿਸ਼ ਕਰਦੇ। ਗੁਰੂ ਗੁਰੂ ਹੀ ਰਹਿੰਦਾ, ਚੇਲਾ ਚੇਲਾ ਹੀ ਹੁੰਦਾ, ਪਰ ਗੁਰੂ ਸਾਹਿਬ ਆਪਣੇ ਖਾਲਸੇ ਨੂੰ ਨਿਵਾਜਦੇ ਆ ਇੱਥੇ। ਜਿਸ ਤਰ੍ਹਾਂ ਕਿਹਾ ਖਾਲਸਾ ਮੇਰੋ ਰੂਪ ਹੈ ਖਾਲਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਜਿਸ ਤਰ੍ਹਾਂ ਕਹਿੰਦੇ ਨੇ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਇਦਾਂ ਹੀ ਫਿਰ ਉਹ ਆਪਣੇ ਗੁਰਸਿੱਖ ਨੂੰ, ਖਾਲਸੇ ਨੂੰ ਗੁਰੂ ਸਾਹਿਬ ਨਿਵਾਜਦੇ ਆ। ਕਰਕੇ ਗੁਰਮੁਖ ਪਿਆਰਿਓ, ਰਹਿਣੀ ਦੇ ਵਿੱਚ ਚੱਲੀਏ, ਜੋ ਗੁਰੂ ਸਾਹਿਬ ਜੀ ਦੀ ਗੁਰਬਾਣੀ ਗੁਰੂ ਮੁਤਾਬਕ ਸਾਨੂੰ ਰਹਿਤ ਦੱਸੀ ਗਈ ਉਹਦੇ ਮੁਤਾਬਕ ਚੱਲ ਕੇ ਤੇ ਆਪਣੇ ਅੰਦਰ ਉਸ ਜੋਤ ਨੂੰ ਪ੍ਰਗਟ ਕਰੀਏ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨਖਾਲਸ ਜਾਣੇ। ਜੇ ਉਹ ਜੋਤ ਪ੍ਰਗਟ ਨਹੀਂ ਕਰਦੇ, ਵਿਚਾਰਾਂ 'ਚ ਸਾਡੇ ਮਨ ਤ੍ਰੈ ਗੁਣਾਂ ਦੇ ਵਿੱਚ ਹੈ, ਤੇ ਫਿਰ ਅਸੀਂ ਨਖਾਲਸਾਂ। ਜੇ ਗੁਰਬਾਣੀ ਪੜ੍ਹਦਿਆਂ ਸਾਡੇ ਅੰਦਰ ਫੁਰਨੇ ਚੱਲਦੇ, ਸਿਮਰਨ ਕਰਦਿਆਂ ਜੇ ਫੁਰਨੇ ਚੱਲ ਰਹੇ ਆ, ਫੁਰਨੇ ਨਹੀਂ ਰੋਕ ਰਹੇ, ਮਨ ਦੇ ਅੰਦਰ ਰਾਤ ਦਿਨ ਬੋਲ ਰਹੇ ਆ, ਫਿਰ ਅਸੀਂ ਭਗਤੀ 'ਚ ਨਹੀਂ ਜੁੜ ਸਕਦੇ। ਜਦ ਤੱਕ ਭਗਤੀ ਤੇ ਨਹੀਂ ਜੁੜਦੇ ਤਦ ਤੱਕ ਅਸੀਂ ਖਾਲਸ ਰੂਪ ਨਹੀਂ ਹੋ ਸਕਦੇ। ਮਹਾਰਾਜ ਕਹਿੰਦੇ ਜਦ ਤੱਕ ਸਾਡੇ ਅੰਦਰ ਫੁਰਨੇ ਆ, ਮਨ ਅੰਦਰ ਬੋਲਦਾ ਹੈ, ਅਸੀਂ ਭਗਤੀ 'ਚ ਨਹੀਂ ਜੁੜ ਸਕਦੇ। ਤੇ ਮਹਾਰਾਜ ਕੀ ਸਮਝਾਉਂਦੇ ਆ? ਕਹਿੰਦੇ ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਗੁਰਮੁਖ ਪਿਆਰਿਓ, ਇਹ ਜਿਹੜਾ ਮਨ ਸਾਡਾ ਅੰਤਰਗਤ ਬੋਲਦਾ, ਇਹਨੂੰ ਸਾਵਧਾਨ ਕਰਨ ਦੇ ਲਈ ਵਿਚਾਰਾਂ ਤੋਂ ਰਹਿਤ ਹੋਣ ਲਈ ਸਾਨੂੰ ਤਰੀਕਾ ਦੱਸਿਆ, ਵਾਹਿਗੁਰੂ ਗੁਰਮੰਤਰ ਜੋ ਆ ਇਹਦੀ ਧੁਨ ਦੇ ਅੰਦਰ ਧਿਆਨ ਰੱਖ ਕੇ ਸਿਮਰਨ ਕਰਨਾ। ਸਿਮਰਨ ਕਰਕੇ ਫਿਰ ਅਸੀਂ ਉਸ ਦੀ ਅਕੱਥ ਕਹਾਣੀ ਨੂੰ ਜਾਣ ਸਕਦੇ ਹਾਂ। ਕਹਿੰਦੇ ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕੱਥ ਕਹਾਣੀ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਜੇ ਅਸੀਂ ਵੀ ਆਪਣੇ ਆਪ ਨੂੰ ਗੁਰੂ ਦੇ ਸਿੱਖ ਅਖਵਾਉਂਦੇ ਹਾਂ ਤੇ ਮਹਾਰਾਜ ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰੈ ਨਾਮ ਜਪਾਵੈ। ਸੋ ਅਸੀਂ ਵੀ ਨਾਮ ਜਪੀਏ, ਜਪਾਉਣਾ ਕਰੀਏ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ। ਸੋ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਗੁਰੂ ਤੇ ਸੰਗਤ ਬਖਸ਼ਣ ਯੋਗ ਆ, ਬਖਸ਼ ਦੇਣਾ। ਸੋ ਕਰੋ ਕਿਰਪਾ ਗੁਰਮੁਖ ਪਿਆਰਿਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।